ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਡੀਓ ਬਲਾਕ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਿਸ਼ਵਤ ਖਾਣੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਰਿਸ਼ਵਤ ਖਾਣੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਦੁਕਾਨਦਾਰਾਂ ਨਾਲ ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਦੁਕਾਨਦਾਰਾਂ ਨਾਲ ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਪੰਚਾਇਤ ਸਮਿਤੀ ਝੁਨੀਰ ਦੀਆਂ ਦੁਕਾਨਾਂ ਸੰਬੰਧੀ ਧਰਨਾ ਲਾਇਆ, ਕੀ ਹੈ ਕੰਮ ਤੇ ਤੁਸੀਂ ਇਹਦੇ ਵਿੱਚ ਕਿਵੇਂ ਆਏ ਹੋ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਆ ਕੁਲਦੀਪ ਸਿੰਘ, ਜੋ ਅੱਜ ਝੁਨੀਰ ਬਲਾਕ ਦੇ ਵਿੱਚ ਬੀਡੀਓ ਦਫ਼ਤਰ ਅੱਗੇ ਧਰਨਾ ਲਾਇਆ ਸ਼ਹਿਰ ਦੇ ਸਾਰੇ ਦੁਕਾਨਦਾਰਾਂ ਨੇ। ਅਸੀਂ ਇਹਨਾਂ ਦੀ, ਸਾਡੀ ਜਥੇਬੰਦੀ ਇਹਨਾਂ ਦੀ ਹਮਾਇਤ ਤੇ ਆਈ ਅੱਜ, ਜੋ ਕਿ 47 ਦੁਕਾਨਾਂ ਦਾ ਮਸਲਾ ਬਲਾਕ ਦੀਆਂ ਦਾ। 47 ਦੁਕਾਨਾਂ ਇਹਨਾਂ ਕੋਲੇ 30 30, 40 40 ਸਾਲ ਤੋਂ ਵਿੱਚ ਅੱਧੇ ਬੰਦੇ ਨੇ ਜੋ ਇਹਨਾਂ ਕੋਲੇ ਚੱਲੀਆਂ ਆਉਂਦੀਆਂ ਨੇ ਕਿਰਾਏ ਤੇ ਉਵੇਂ। ਇਹ ਉਸੇ ਤਰ੍ਹਾਂ ਜੋ ਪਰਸੈਂਟੇਜ ਆ, 3 ਸਾਲਾਂ ਬਾਅਦ ਪਰਸੈਂਟੇਜ ਵੱਧਦੀ ਹੈ, ਉਹਦੇ ਮੁਤਾਬਕ ਇਹ ਕਿਰਾਇਆ ਦੇਣ ਨੂੰ ਤਿਆਰ ਨੇ। ਪਰ ਇੱਥੋਂ ਦਾ ਪ੍ਰਸ਼ਾਸਨ, ਬੀਡੀਓ ਮੈਡਮ ਇੱਥੇ ਇਹਨਾਂ ਤੇ ਥੋਪ ਰਹੀ ਆ, ਕਹਿੰਦੀ 1.5 ਲੱਖ ਰੁਪਇਆ ਤੁਸੀਂ ਸਿਕਿਉਰਿਟੀ ਦਿਓ। ਅੱਜ ਅਸੀਂ ਉਸ ਬਾਰੇ ਇਹਨਾਂ ਦੀ ਹਮਾਇਤ ਤੇ ਆਏ ਆ ਕਿ 1.5 ਲੱਖ ਅਸੀਂ ਬਿਲਕੁਲ ਵੀ ਨਹੀਂ ਦੇਣ ਦੇਵਾਂਗੇ, ਕਿਉਂਕਿ ਇਹ ਉਹ ਆਪਣੇ ਕਿਸਾਨਾਂ ਮਜ਼ਦੂਰਾਂ ਦੇ ਵਿੱਚੋਂ ਨੇ ਸਾਰੇ ਸੇਠ, ਜੋ ਇਹਨਾਂ ਦੀ ਕਬੀਲਦਾਰੀ ਇਹੀ ਦੁਕਾਨ ਤੋਂ ਚੱਲਦੀ ਹੈ। ਜੋ ਰੋਜੀ ਰੋਟੀ ਬੱਚਿਆਂ ਖਾਤਰ ਜਿੰਨੀ ਕਮਾਉਂਦੇ ਨੇ, ਉਨੀ ਉਹਨਾਂ ਨੂੰ ਖਵਾਉਂਦੇ ਨੇ। 1.5 ਲੱਖ ਰੁਪਏ ਦਾ ਇਹਨਾਂ ਕੋਲੇ ਸਮਾਨ ਵੀ ਨਹੀਂ ਦੁਕਾਨ ਦੇ ਵਿੱਚ। ਇਹੋ ਜਿਹੇ ਹਾਲਾਤ ਨੇ। ਇਹਨਾਂ ਤੇ ਤਾਨਾਸ਼ਾਹੀ ਇਹ ਪੰਜਾਬ ਸਰਕਾਰ ਤੇ ਇਹਦਾ ਪ੍ਰਸ਼ਾਸਨ ਰਵੱਈਆ ਅਪਣਾ ਰਿਹਾ ਇੱਥੋਂ ਦੇ ਵਪਾਰ ਮੰਡਲ ਤੇ ਸੇਠਾਂ ਤੇ ਝੁਨੀਰ ਦਿਆਂ ਤੇ। ਪਰ ਅਸੀਂ ਜਿਹੜੀ 1.5 ਲੱਖ ਵਾਲੀ ਸ਼ਰਤ ਰੱਖ ਰਹੀ ਆ ਮੈਡਮ, ਇਹ ਬਿਲਕੁਲ ਵੀ ਨਹੀਂ ਅਸੀਂ ਦੇਣ ਦੇਵਾਂਗੇ। ਜੋ ਕਿਰਾਇਆ ਬਣਦਾ ਪਰਸੈਂਟੇਜ ਮੁਤਾਬਕ, 5% ਮੁਤਾਬਕ, ਉਹ ਕਿਰਾਇਆ ਇਹ ਦੇਣ ਨੂੰ ਤਿਆਰ ਨੇ। ਇਹ ਅਸੀਂ ਕਦੇ ਕਿਸੇ ਵੀ ਹਾਲਤ ਦੇ ਵਿੱਚ ਕੋਈ ਵੀ ਦੁਕਾਨ ਖਾਲੀ ਨਹੀਂ ਹੋਣ ਦੇਵਾਂਗੇ। ਸਾਡੀ ਜਥੇਬੰਦੀ ਬੀਕਯੂਜੇ ਏਕਤਾ ਉਗਰਾਹਾਂ ਸਾਰੇ ਇਹ ਝੁਨੀਰ ਵਾਸੀਆਂ ਦੇ ਨਾਲ ਖੜੀ ਹੈ।
ਇੱਕ ਕਹਿੰਦੇ ਜਿਹੜੀਆਂ ਦੁਕਾਨਾਂ ਹੈ, ਨਾਂ ਕਿਸੇ ਦੇ ਨੇ ਅੱਗੇ ਦਿੱਤੀਆਂ ਹੋਈਆਂ, ਕੀ ਇਹਦਾ ਰਾਈਟ ਹੈ?
ਪਰ ਇਹ ਗੱਲ ਅਸੀਂ ਕੱਲ੍ਹ ਇਹਨੂੰ ਕਹੀਤੀ ਸੀ, ਇਹਨਾਂ ਦੀ ਵੀ ਗੱਲ ਹੋ ਗਈ। ਅਸੀਂ ਇਹ ਗੱਲ ਕਹੀ ਹੈ ਵੀ ਜਿਹੜਾ ਦੁਕਾਨ ਦਾ ਮਾਲਕ ਹੈ, ਅਸੀਂ ਉਹਦੇ ਨਾਲ ਖੜਾਂਗੇ, ਪਰ ਜੇ ਕਿਸੇ ਨੇ ਅੱਗੇ ਕਿਰਾਏ ਤੇ ਦੇ ਰੱਖੀ ਹੈ, ਉਹ ਤੁਸੀਂ ਚਾਹੇ ਭਾਈ ਆਪ ਕਰੋ, ਚਾਹੇ ਉਹ ਤੋਂ ਛਡਵਾਓ, ਉੱਥੇ ਅੱਗੇ ਬੋਲੀ ਕਰਾਓ। ਪਰ ਇਹ ਕਹਿੰਦੇ ਸਾਡੀ ਗੱਲ ਹੋਈ ਹੈ ਵੀ ਅਸੀਂ 31 ਮਾਰਚ ਤੱਕ ਮੈਡਮ ਨੂੰ ਕਿਹਾ ਵੀ ਆਪੇ ਹੀ ਛਡਾ ਲਾਂਗੇ, ਆਪ ਦੁਕਾਨ ਕਰ ਲਾਂਗੇ ਆਪਦੀ। ਪਰ ਉਹ ਮਸਲੇ ਦੇ ਵਿੱਚ ਅਸੀਂ ਇਹਨਾਂ ਦੇ ਬਿਲਕੁਲ ਨਾਲ ਨਹੀਂ, ਅਸੀਂ ਤਾਂ ਸਿਰਫ ਸਿਕਿਉਰਿਟੀ ਵਾਲੇ ਮਸਲੇ 'ਚ ਇਹਨਾਂ ਦੇ ਨਾਲ ਆਏ।
ਪਾਲਾ ਜੀ, ਜਿਹੜੀ ਸੰਮਤੀ ਵਾਲੀਆਂ ਦੁਕਾਨਾਂ ਦਾ ਮਸਲਾ, ਕੀ ਮਸਲਾ ਜੀ ਇਹ?
ਮਸਲਾ ਤਾਂ ਜੀ ਇਹ ਕੁਝ ਵੀ ਨਹੀਂ ਸੀ ਤੇ ਅੱਜ ਇਹ ਬਹੁਤ ਵੱਡਾ ਬਣ ਗਿਆ। ਮੈਂ 1900 ਲਗਭਗ 81 82 ਦਾ ਦੁਕਾਨ ਕਰੀ ਜਾਂਦਾ ਜੀ। ਲਗਭਗ ਸ਼ਾਇਦ 1982 ਚ ਕਰੀ ਹੋਊਗੀ, ਸੰਨ ਵੀ ਭੁੱਲ ਗਏ ਇਸ ਦਾ। 42 43 ਸਾਲ ਹੋ ਗਏ ਸਾਨੂੰ ਇਹਨਾਂ ਦੁਕਾਨਾਂ 'ਚ ਬੈਠਿਆਂ ਨੂੰ। ਅਸੀਂ ਬਹੁਤ ਸੋਹਣਾ ਰੁਜ਼ਗਾਰ ਕਰੀ, ਅਸੀਂ ਬੱਚੇ ਪਾਲੇ ਸੀ, ਸਾਨੂੰ ਪਤਾ ਹੀ ਨਹੀਂ ਸੀ ਵੀ ਸਾਡੇ ਤੇ ਕਦੇ ਨਾ ਕਦੇ ਇਹ ਤਾਲਿਬਾਨੀ ਫਰਮਾਨ ਵੀ ਆਇਆ ਕਰਨਗੇ।
ਅਸੀਂ ਆਪਣਾ ਕਿਰਾਏ ਤੱਕ ਲਿਮਟਿਡ ਸੀ। ਸਾਡਾ ਉਦੋਂ ਕਿਰਾਇਆ ਵੀ 590 ਰੁਪਈਆ ਤੋਂ ਸ਼ੁਰੂ ਹੋਇਆ ਸੀ ਪਰ ਮੰਥ। ਤਾਂ ਸਮੇਂ-ਸਮੇਂ ਦੇ ਮੁਤਾਬਕ 5%, ਕਦੇ 5% ਅਸੀਂ ਉਹ ਭਰਿਆ, ਅੱਜ ਤੱਕ ਸਾਡਾ ਵਧੀਆ ਚਲੀ ਗਿਆ। ਪਰ ਅੱਜ ਕੀ ਹੈ, 3 ਸਾਲ ਪਹਿਲਾਂ ਇਸ ਬਲਾਕ ਦੀਆਂ ਪਿਛਲੀਆਂ 14 ਦੁਕਾਨਾਂ ਢਾਹ ਕੇ ਨਵੀਂ ਮਾਰਕੀਟ ਬਣਾ ਕੇ 47 ਦੁਕਾਨਾਂ ਬਣਾਤੀਆਂ। ਬੋਲੀ ਹੋਈ, ਬੀਡੀਪੀਓ, ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਵਿੱਚ ਸੀ, ਪ੍ਰਸ਼ਾਸਨ ਵਿੱਚ ਸੀ, ਪੋਲੀਟੀਕਲ ਵਿੱਚ ਸੀ। ਸਾਨੂੰ ਮੌਕੇ ਦੀਆਂ ਸਰਕਾਰਾਂ ਨੇ ਤੇ ਪ੍ਰਸ਼ਾਸਨ ਨੇ ਲੁੱਟਿਆ ਵੀ, ਰਿਸ਼ਵਤ ਵੀ ਲਈ ਤੇ ਸਾਨੂੰ ਕਿਰਾਏ ਤੇ ਦੇਤੀਆਂ। ਬੋਲੀ ਹੋਈ ਹੈ, ਵੀਡੀਓਗ੍ਰਾਫੀ ਵੀ ਹੋਈ ਹੈ। ਸਾਡੇ ਨਾਲ ਮੁਕੱਰਰ ਕੀਤਾ ਸੀ ਵੀ ਅੱਜ ਤੋਂ ਬਾਅਦ ਤੁਸੀਂ ਬੋਲੀ ਤੇ ਲੈ ਲਈਆਂ ਦੁਕਾਨਾਂ, ਇਹ ਸਦਾਬਹਾਰ ਹੋ ਗਈਆਂ ਤੁਹਾਡੀਆਂ ਤੇ ਤੁਸੀਂ ਬੈਠੇ ਰਹੋ ਤੇ 3 ਸਾਲ ਬਾਅਦ 5% ਭਰ ਦਿਆ ਕਰੋ। ਅਸੀਂ ਉਸ ਤੇ ਅੱਜ ਵੀ ਮੁਕੱਰਰ ਹੈ, 3 ਸਾਲ ਹੋ ਗਏ, ਅਸੀਂ ਅੱਜ ਵੀ 3 ਸਾਲ ਤੋਂ ਬਾਅਦ 5% ਭਰ ਕੇ ਦੇਣ ਤਿਆਰ ਹੈ। ਪਰ ਸਾਨੂੰ ਮੈਡਮ ਕੁਸੁਮ ਅਗਰਵਾਲ ਬੀਡੀਪੀਓ ਝੁਨੀਰ, ਇਹਨਾਂ ਨੇ ਇੱਕ ਤਾਲਿਬਾਨੀ ਫਰਮਾਨ ਜਾਰੀ ਕਰਤਾ। ਨਾਲ ਇਹਨਾਂ ਦੇ ਅਟੈਚ ਨੇ ਸੁਪਰਡੈਂਟ ਸ਼ਾਇਦ ਗੁਰਚਰਨ ਸਿੰਘ ਹੈ ਤੇ ਭਰਪੂਰ ਸਿੰਘ ਹੈ ਪੰਚਾਇਤ ਅਫਸਰ। ਉਹਨਾਂ ਦੇ ਵੀ ਰੋਜ਼ ਜਿਹੜੇ ਤਾਲਿਬਾਨੀ ਹੁਕਮ ਹੈ, ਕਦੇ ਫਰਲਾ ਚੱਕ ਕੇ ਆਉਂਦਾ, ਤੁਸੀਂ ਅੱਜ ਆਹ ਨਹੀਂ ਕਰਿਆ, ਬਾਹ ਨਹੀਂ ਕਰਿਆ। ਰੌਲਾ ਰੌਲਾ ਰਿਸ਼ਵਤ ਦਾ ਹੈ, 24 ਘੰਟੇ ਰਿਸ਼ਵਤ ਭਾਲਦੇ ਆ। ਅਸੀਂ ਦੁਕਾਨਦਾਰ ਕਿੰਨੇ ਕੁ ਰੁਪਏ ਦੇ ਦਿਆਂਗੇ ਇਹਨਾਂ ਨੂੰ? ਕਿਉਂਕਿ ਪਿਛਲੀਆਂ ਸਰਕਾਰਾਂ ਨੇ ਸੁਭਾਅ ਪਾਤੇ, ਇਹਨਾਂ ਨੂੰ ਆਇਆ ਹੋਗਾ ਵੀ ਅਸੀਂ ਹਿੱਸੇ ਚੋਂ ਰਹਿ ਗਏ। ਹੁਣ ਇਹਨਾਂ ਨੇ ਫਰਮਾਨ ਜਾਰੀ ਕੀਤਾ ਸੀ ਵੀ 1.5 ਲੱਖ ਰੁਪਇਆ ਦੇ ਦਿਓ ਸਾਨੂੰ। ਉਹ ਕਰਿਆ ਤਾਂ ਰਿਸ਼ਵਤ ਦੇ ਰੂਪ 'ਚ ਸੀ ਵੀ 1.5 ਲੱਖ ਰੁਪਇਆ ਪਰ ਦੁਕਾਨ ਦੇ ਦਿਓ। ਪਰ ਜਦੋਂ ਉਹ ਜਿਹੜਾ ਧੂੰਆਂ ਉਗਲਦਾ ਉਗਲਦਾ ਭਾਂਬੜ ਬਣ ਗਏ, ਹੁਣ ਕਹਿੰਦੇ ਸਾਨੂੰ ਸਰਕਾਰੀ ਸਿਕਿਉਰਿਟੀ ਚਾਹੀਦੀ ਹੈ, 1.5 ਲੱਖ ਰੁਪਇਆ, ਅਸੀਂ ਤੁਹਾਨੂੰ ਰਸੀਦਾਂ ਦੇਵਾਂਗੇ। ਇਹ ਕਿਸੇ 250 ਬਲਾਕ ਹੈ, ਮੈਨੂੰ ਐ ਲੱਗਦਾ ਪੰਜਾਬ 'ਚ ਕਿਤੇ ਵੀ ਨਹੀਂ ਵੀ ਲਗਾਤਾਰ ਚੱਲੀ ਆਉਂਦੀ ਹੈ ਵੀ ਤੁਸੀਂ ਹੁਣ ਇਹਨੂੰ ਇੰਨੇ ਚਿਰ ਬਾਅਦ ਸਿਕਿਉਰਿਟੀ ਦੇ ਦਿਓ। ਸਾਥੋਂ ਸਿਕਿਉਰਿਟੀ ਪਹਿਲਾਂ ਹੀ ਲੈ ਲਈ ਸੀ, ਜਦੋਂ ਬੋਲੀ ਕਰੀ ਹੈ, ਸਾਥੋਂ 20,000 ਸਿਕਿਉਰਿਟੀ ਲੈ ਲਈ, ਬਾਅਦ ਚੋਂ ਕਰਜ਼ੇ ਕਿਰਾਏ 'ਚ ਮਰਜ ਕਰਤੀ। ਉਹਦੇ ਬਾਰੇ ਸਾਨੂੰ ਕੀ ਪਤਾ ਹੈ ਵੀ ਕਿਰਾਏ 'ਚ ਮਰਜ ਕਰੀ, ਕਿਉਂ ਕਰੀ, ਨਾ ਕਰਦੇ।
ਇੱਕ ਪ੍ਰਸ਼ਾਸਨ ਕਹਿ ਰਿਹਾ ਵੀ ਦੁਕਾਨ ਕਿਸੇ ਨੇ ਲਈ ਹੈ ਤੇ ਅੱਗੇ ਦਿੱਤੀ ਹੋਈ ਹੈ, ਜਿਹੜੀ ਕਾਨੂੰਨ ਦੀ ਉਲੰਘਣਾ ਹੈ।
ਇਹਦੇ ਵਿੱਚ ਕੀ ਹੋਇਆ ਜੀ, ਦੁਕਾਨਦਾਰਾਂ ਤੋਂ 40-40 ਹਜ਼ਾਰ ਦਾ ਕਿਰਾਇਆ ਜੀ, ਤੇ ਪਿਛਲੀਆਂ ਦੁਕਾਨਾਂ ਪਿੱਛੇ ਪੰਚਾਇਤ ਦੀਆਂ ਦੁਕਾਨਾਂ, ਉੱਥੇ 10,000 ਰੁਪਇਆ ਕਿਰਾਇਆ ਜੀ। ਇੱਕ ਤਾਂ ਕਿਰਾਇਆ ਵੱਧ ਹੈ ਜੀ, ਦੂਸਰਾ ਰਿਸ਼ਵਤ ਦਿੱਤੀ ਹੈ ਜੀ। ਹੁਣ ਜਦੋਂ ਰਿਸ਼ਵਤ ਵੀ ਦੇ ਦੀ ਤੇ ਕਿਰਾਇਆ ਵੀ ਦੇਤਾ, ਉਹਨਾਂ ਤੋਂ ਨਿਕਲਿਆ ਨਾ, ਉਹਨਾਂ ਨੇ ਵਿੱਚ ਅਟੈਚ ਕਰ ਲਏ ਜੀ ਬੰਦੇ ਨਾ ਆਪਾਂ ਕਿਸੇ ਨੇ ਤਾਂ ਪਾਰਟਨਰ ਅਟੈਚ ਕਰ ਲਿਆ, ਹੋ ਸਕਦਾ ਕਿਸੇ ਨੇ ਅੱਗੇ ਦੇਤੀ ਹੋਵੇ। ਹੁਣ ਅਗਲੇ ਨੇ ਕਿਰਾਇਆ ਤਾਂ ਭਰਨਾ ਹੀ, ਕਿੱਥੋਂ ਭਰੂਗਾ? ਜਦੋਂ ਅਗਲੇ ਕਿਸੇ ਦਾ ਬਿਜ਼ਨਸ ਨਹੀਂ ਚੱਲਦਾ, ਅਗਲਾ ਟਿੰਡ ਫੋੜ ਚੱਕ ਲੈਂਦਾ, ਮੇਰੇ ਵਰਗਾ ਕਹਿੰਦਾ ਲੈ ਮੈਂ ਕਰ ਲੈਣਾ।
ਅੱਜ ਧਰਨਾ ਦੂਸਰੇ ਦਿਨ ਚੱਲ ਪਿਆ ਤੁਹਾਡਾ, ਹੁਣ ਅੱਗੇ ਕੀ ਪ੍ਰੋਟੈਸਟ ਹੈ ਤੁਹਾਡਾ?
ਇੱਥੇ ਅਸੀਂ ਇਹਨਾਂ ਨੂੰ, ਪ੍ਰਸ਼ਾਸਨ ਨੂੰ ਅਲਟੀਮੇਟਮ ਦੇਤਾ ਜੀ, ਜੇ ਪ੍ਰਸ਼ਾਸਨ ਸਾਡੀ ਇਹ ਗੱਲ ਅੱਜ ਨਹੀਂ ਸੁਣਦਾ, ਇੱਕ ਵਾਰ ਤਾਂ ਅਸੀਂ ਭਾਖੜਾ ਦੇ ਪੁਲ ਤੇ ਹੁਣ ਇਹਨਾਂ ਨੂੰ ਦਿੱਤਾ ਹੋਇਆ ਟਾਈਮ 1 ਵਜੇ ਦਾ, ਲਗਭਗ 12:30 ਵੱਜ ਗਏ। 1 ਵਜੇ ਅਸੀਂ ਭਾਖੜਾ ਦੇ ਪੁਲ ਤੇ ਕਿਸਾਨ ਯੂਨੀਅਨ ਦਾ, ਨਗਰ ਨਿਵਾਸੀਆਂ ਦਾ ਤੇ ਦੁਕਾਨਦਾਰ ਦਾ ਭਰਾਵਾਂ ਦਾ ਸਾਥ ਲੈ ਕੇ ਅਸੀਂ ਪੁਲ ਰੋਕਾਂਗੇ। ਸਾਨੂੰ ਪਤਾ ਹੈ ਵੀ ਉੱਥੇ ਪਬਲਿਕ ਆ ਜਿਹੜੀ ਉਹ ਹੈਰਾਨ ਹੋਊਗੀ। ਇਸ ਗੱਲ ਦਾ ਸਾਨੂੰ ਅਫਸੋਸ ਹੈ ਵੀ ਪਬਲਿਕ ਹੈਰਾਨ ਹੋਊਗੀ। ਅਸੀਂ ਨਹੀਂ ਚਾਹੁੰਦੇ ਸੀ ਵੀ ਪਬਲਿਕ ਨੂੰ ਹਰਾਸ ਕਰੀਏ, ਪਰ ਜਦੋਂ ਕੋਈ ਪ੍ਰਸ਼ਾਸਨ ਗੱਲ ਸੁਣਨ ਨੂੰ ਤਿਆਰ ਹੀ ਨਹੀਂ, ਸਾਡੇ ਹੱਥ ਖੜੇ ਆ ਤੇ ਸਾਡੇ ਕੋਲੇ ਕੋਈ, ਅਸੀਂ ਵੀ ਕੀ ਕਰੀਏ? ਸਾਡੇ ਕੋਲੇ ਕੁਛ ਹੈ ਹੀ ਨਹੀਂ ਦੇਣ ਨੂੰ। ਅਸੀਂ ਹੁਣ ਆਪਣਾ ਭਾਖੜਾ ਦੇ ਪੁਲ ਤੇ ਨਾਕੇ ਲਾਵਾਂਗੇ।
ਮੋਬਰ ਸਾਹਿਬ, ਜਿਹੜੀਆਂ ਦੁਕਾਨਾਂ, ਪੰਚਾਇਤੀ ਦੁਕਾਨਾਂ ਹੈ ਸੰਮਤੀ ਦੀਆਂ, ਇਹਨਾਂ ਨੂੰ ਲੈ ਕੇ ਰੇੜਕਾ ਖੜਾ ਹੋਇਆ ਦੁਕਾਨਦਾਰ, ਤੁਸੀਂ ਵੀ ਆਏ ਹੋ, ਕੀ ਕਹੋਗੇ ਜੀ?
ਉਹ ਕੁਛ ਵੀ ਨਹੀਂ ਹੈ ਜੀ। ਇਹ ਐਕਚੁਅਲੀ ਜਦੋਂ ਸਰਕਾਰ ਆਈ ਹੈ ਕਾਂਗਰਸ ਦੀ, ਇਹ ਸਾਰਾ ਏਰੀਆ ਵੈਸੇ ਹੀ ਪਿਆ ਸੀ ਤੇ ਬਲਾਕ ਦੇ ਕੋਲੇ ਕੋਈ ਸਾਧਨ ਬਾਹਲੇ ਨਹੀਂ ਸੀ, ਕਿਉਂਕਿ ਜਿੰਨੇ EMPLOYEE ਸੀ, ਜਿਹੜੇ ਤਾਂ ਪੱਕੇ ਉਹਨਾਂ ਦੀ ਤਨਖਾਹ ਆਉਂਦੀ, ਦੂਜਿਆਂ ਨੂੰ ਦੇਣ ਨੂੰ ਹੈ ਨਹੀਂ ਸੀਗੇ। ਤਾਂ ਉਦੋਂ ਇੱਕ ਸਕੀਮ ਆਈ ਸੀ, ਗਵਰਨਮੈਂਟ ਨੇ ਕਹੀ ਸੀ ਵੀ ਜੇ ਕੋਈ ਜਗ੍ਹਾ ਪਈ ਹੈ ਉਹਨੂੰ ਯੂਟਿਲਾਈਜ਼ ਕਰਨ ਲਈ ਦੁਕਾਨਾਂ ਬਣਾ ਲਓ, ਜੋ ਵੀ ਹੈ ਆਮਦਨ ਦਾ ਸਾਧਨ ਹੋਵੇ। ਉਹ ਦੁਕਾਨਾਂ ਬਣ ਗਈਆਂ, 20-20 ਹਜ਼ਾਰ ਰੁਪਏ ਇਹਨਾਂ ਨੇ ਸਿਕਿਉਰਿਟੀ ਦੇਤੀ, ਕਿਰਾਇਆ ਫਿਕਸ ਅਪ ਹੋ ਗਿਆ 3 ਸਾਲ ਵਾਸਤੇ। ਹੁਣ 3 ਸਾਲ ਪੂਰੇ ਹੋਣਗੇ, ਕਿਰਾਏ ਦਾ ਹੋ ਜੂ। ਹੁਣ ਨਵਾਂ ਅੱਜ ਪਤਾ ਲੱਗਿਆ, ਕਹਿੰਦੇ ਜੀ ਉਹ ਬੀਡੀਓ ਕਰੀਏ 1.5-1.5 ਲੱਖ ਰੁਪਈਆ ਦਿਓ। ਵੀ ਸਾਨੂੰ ਦੱਸੋ ਤਾਂ ਸਹੀ, ਸਿਕਿਉਰਿਟੀ ਇੱਕ ਵਾਰ ਹੁੰਦੀ ਹੈ ਕਿ ਦੋ ਵਾਰ ਹੁੰਦੀ ਹੈ? ਉਹ ਡੀ ਸਾਹਿਬ ਨਾਲ ਗੱਲ ਕਰ ਲੈਂਦੇ ਆ, ਸਿਕਿਉਰਿਟੀ ਦਾ ਤਾਂ ਕੋਈ ਮਤਲਬ ਨਹੀਂ, ਕਿਰਾਇਆ ਜ਼ਰੂਰ ਜਿੰਨਾ ਕਿਹਾ ਵਧੂ। ਉਸ ਤੋਂ ਬਾਅਦ 33 ਸਾਲ ਦੀ ਲੀਜ਼ ਹੁੰਦੀ ਹੈ, ਉਹ ਕਰਕੇ ਤਾਂ ਕਿ ਦੁਕਾਨਦਾਰ ਨੂੰ ਪ੍ਰੋਬਲਮ ਨਾ ਆਵੇ, ਇਹ ਨਾ ਹੋਵੇ ਕੱਲ੍ਹ ਨੂੰ ਵਿਚਾਲੇ ਕੋਈ ਹਟਾ ਦੇ ਉਹਨੂੰ, ਚੱਕ ਦੇ। ਤਾਂ ਉਹ ਲੀਜ਼ ਦਾ ਮਤਲਬ ਹੈ ਵੀ ਜਿਹੜਾ ਦੁਕਾਨਦਾਰ ਇੱਕ ਵਾਰ ਬਹਿ ਗਿਆ, ਹੁਣ ਜਿਵੇਂ 3 ਸਾਲ ਕਿਰਾਇਆ ਵਧਣ ਦਾ ਹੋਇਆ, ਕਿਰਾਇਆ ਵੱਧ ਜੂ। ਕਈ ਵਾਰ ਇਹ ਕੀ ਕਰਦੇ ਆ ਫਿਰ, ਇਹ ਨਾ ਬਾਂਹ ਮਰੋੜਨ ਵਾਲੀ ਸਕੀਮ ਆ ਜਾਂਦੀ ਹੈ ਕਿ ਜੀ ਇਹ ਲੀਜ਼ 3 ਸਾਲ ਦੀ ਸੀ। 3 ਸਾਲ ਦੀ ਕਿਉਂ ਹੈ? ਪੰਚਾਇਤ ਐਕਟ 'ਚ 33 ਸਾਲ ਘੱਟੋ ਘੱਟ ਹੈ। ਉਹ ਜਿੰਨਾ ਮਰਜ਼ੀ ਇਹ ਕਰ ਲੈਣਗੇ, ਉਹ ਐਮੀਕੇਬਲੀ ਜੋ ਪੰਚਾਇਤ ਐਕਟ ਕਹੂ ਅਸੀਂ ਉਹਦੇ ਮੁਤਾਬਕ ਕਰਾਵਾਂਗੇ।
ਕਿਰਾਏ 'ਚ ਵਾਧਾ ਵੀ ਜਿਹੜਾ 5% ਹੁੰਦਾ ਕਹਿੰਦੇ, ਇਹ 10% ਕਰ ਰਹੇ ਨੇ ਹੁਣ।
ਓਨਲੀ 5% ਜੋ ਵੀ ਹੈ। ਨਹੀਂ, 5%।
ਠੀਕ ਠੀਕ।
ਜਿਹੜੀ ਚੀਜ਼ ਸਾਹਮਣੇ ਆ ਉਹਨੂੰ ਆਪਾਂ ਓਵਰਲੁੱਕ ਕਿਵੇਂ ਕਰ ਦਾਂਗੇ?
ਜੀ।
ਇਹ ਤਾਂ ਵਾਇਲੇਸ਼ਨ ਹੈ। ਕੱਲ ਨੂੰ ਇਹ ਸਾਰੇ ਕੋਰਟ 'ਚ ਜਾਣਗੇ, ਜਵਾਬ ਕੌਣ ਦੇਊ? ਬੀਡੀਓ ਜਵਾਬ ਦੇਊ, ਡੀਸੀ ਸਾਹਿਬ ਦੇਣਗੇ ਕਿ ਏਡੀਸੀ ਡਿਵੈਲਪਮੈਂਟ ਜਵਾਬ ਦੇਊਗਾ? ਕਿਉਂਕਿ ਜਿਹੜੇ ਨੋਰਮਸ ਨੇ ਉਹ ਤੋਂ ਨਾ ਕੋਈ ਸਰਕਾਰ ਬਾਹਰ ਜਾ ਸਕਦੀ ਹੈ, ਨਾ ਦੁਕਾਨਦਾਰ ਜਾ ਸਕਦੇ ਹੈ। ਇਹ ਤਾਂ ਜੋ ਸਹੀ ਸੈੱਟ ਹੋ ਗਿਆ ਪ੍ਰੈਸੀਡੈਂਟ, ਉਸੇ ਤਰ੍ਹਾਂ ਹੀ ਚੱਲਣਾ ਹੈ। ਅਸੀਂ ਇਹਨਾਂ ਨਾਲ ਆ, ਕੋਈ ਪ੍ਰੋਬਲਮ ਨਹੀਂ।
ਇਹ ਜਿਹੜਾ ਮਸਲਾ ਵੱਖਰਾ ਹੈ ਕਿ ਪੰਚਾਇਤੀ ਦੁਕਾਨਾਂ ਨੂੰ ਲੈ ਕੇ ਦੁਕਾਨਦਾਰਾਂ ਨੇ ਧਰਨਾ ਦਿੱਤਾ ਹੈ, ਕੀ ਹੈ ਮਸਲਾ ਹੈ?
ਅਸਲ 'ਚ ਇਹਦੇ ਵਿੱਚ ਪਤਾ ਕੀ ਹੈ, ਜਿਹੜਾ ਸਾਡਾ ਪਿੰਡ ਆ ਨਾ ਝੁਨੀਰ, ਜਿਹੜੀ ਇੱਥੇ ਰਾਜਨੀਤੀ ਨਹੀਂ, ਇਹ ਕੋਈ ਸੇਵਾ ਨਹੀਂ, ਇੱਥੇ ਬਿਜ਼ਨਸ ਹੁੰਦਾ।
ਸਰਕਾਰਾਂ ਬਦਲਦੀਆਂ ਨੇ, ਉਹ ਬੰਦੇ ਉਧਰ ਹੀ ਬਦਲ ਜਾਂਦੇ ਨੇ, ਕਿਉਂਕਿ ਉਹਨਾਂ ਨੇ ਲੁੱਟਣਾ ਹੁੰਦਾ। ਝੁਨੀਰ ਨੂੰ ਇਹਨਾਂ ਨੇ ਸੋਨੇ ਦੀ ਖਾਣ ਬਣਾਈ ਹੋਈ ਆ। ਜਿਹਦਾ ਜੀ ਆਦਾ ਪਹਿਲਾਂ ਵੀ ਦੁਕਾਨਾਂ ਦੇ ਰੌਲੇ ਪਏ, ਪਹਿਲਾਂ ਉਹ ਛੱਪੜ 'ਚ ਦੁਕਾਨਾਂ ਪਾਈਆਂ, ਅੱਜ ਤੱਕ ਇਤਿਹਾਸ ਦੇ ਵਿੱਚ ਆ ਕੋਈ ਛੱਪੜ ਨੂੰ ਪੂਰਦਾ ਨਹੀਂ। ਇੱਥੇ ਛੱਪੜ, ਸਾਡੇ ਛੱਪੜ ਦੇ ਵਿੱਚ ਦੁਕਾਨਾਂ ਪਾ ਕੇ ਵੀ ਵੇਚੀਆਂ ਗਈਆਂ ਨੇ, ਠੀਕ ਹੈ। ਹੁਣ ਉਹੀ ਬੰਦੇ ਜਿਹੜੇ ਪਹਿਲਾਂ ਅਕਾਲੀ ਦਲ 'ਚ ਤੁਰੇ ਫਿਰਦੇ ਸੀ, ਹੁਣ ਉਹ ਹੋ ਗਏ ਆਮ ਆਦਮੀ ਪਾਰਟੀ 'ਚ। ਖਰਚੇ ਵੱਡੇ ਨੇ, ਵੱਡੀਆਂ ਗੱਡੀਆਂ ਨੇ, ਖਰਚੇ ਵੱਧ ਨੇ, ਤੇਲ ਪੂਰਾ ਹੁੰਦਾ ਨਹੀਂ, ਫਿਰ ਉਹ ਕਿਤੇ ਨਾ ਕਿਤੇ ਕੋਈ ਸਿਸਟਮ ਆ। ਆਹ ਮੈਂ ਤੁਹਾਨੂੰ ਦਿਖਾ ਦਾਂ, ਇੱਥੇ ਵੀ 20-20 ਲੱਖ ਦੀਆਂ ਦੁਕਾਨਾਂ ਪਾ ਕੇ ਵੇਚਦੇ ਸੀ। ਆ ਤੁਸੀਂ ਦਿਖਾਇਓ, ਇਹ ਤੁਸੀਂ ਸ਼ਾਇਦ ਉੱਤੇ ਆਏ ਵੀ ਸੀਗੇ। ਇਹ ਅਸੀਂ ਆਏ, ਅਸੀਂ ਆ ਕੇ ਰੋਕਿਆ ਸੀ, ਲੋਕਾਂ ਦੀ ਆਵਾਜ਼ ਬਣੇ ਵੀ ਸਾਡੇ ਤਾਂ ਇੱਥੇ ਅੱਡੇ ਤੇ ਬਾਥਰੂਮ ਤੱਕ ਤਾਂ ਬਣਾਇਆ ਨਹੀਂ। ਇੱਕ ਲੇਡੀਜ਼ ਵਾਸਤੇ ਸਾਨੂੰ 40-45 ਪਿੰਡ ਪੈਂਦੇ ਨੇ, 40-45 ਪਿੰਡ ਦੇ ਲੇਡੀਜ਼ ਆਉਂਦੀਆਂ ਨੇ, ਬੱਚੇ ਆਉਂਦੇ ਨੇ, ਬੱਚੀਆਂ ਆਉਂਦੀਆਂ ਨੇ। ਕਿਤੇ ਬਾਰਿਸ਼ ਆ ਜੇ, ਸਾਡੇ ਕਿਤੇ ਸ਼ੈੱਡ ਨਹੀਂ ਪਿਆ ਹੋਇਆ ਵੀ 10 ਬੰਦੇ ਜੇ ਕਿਤੇ ਬਾਰਿਸ਼ ਆਈ ਜਾਂ ਧੁੱਪ ਆ ਗਈ, ਉੱਥੇ ਖੜ ਕੇ ਵੀ ਆਪਦਾ ਉਹ ਕਰ ਲੈਣ, ਆਰਾਮ ਕਰ ਲੈਣ। ਤੁਸੀਂ ਦੇਖੋ ਕਿੰਨੀ ਦੁਪਹਿਰ ਹੁੰਦੀ ਆ, ਕਿੰਨਾ ਤਪਦਾ ਗਾ ਹਨਾ, ਆ ਪਿੱਛੇ ਕਿੰਨੀਆਂ ਧੁੱਪਾਂ ਪਈਆਂ ਨੇ, ਕਿਤੇ ਸ਼ੈੱਡ ਨਹੀਂ, ਕਿਤੇ ਕੋਈ ਬੈਠਣ ਨਹੀਂ। ਇਹਨਾਂ ਨੇ ਬਿਜ਼ਨਸ ਬਣਾਇਆ ਵੱਡੇ ਪੱਧਰ ਤੇ ਲੁੱਟਣ ਦਾ। ਇਹਨਾਂ ਨੇ ਆਖਿਆ ਵੀ ਹੁਣ ਆਹ ਰੀਲ ਚੜਾ ਦਈਏ। ਪਹਿਲਾਂ ਵੱਡੀ ਗੁੰਡਾਗਰਦੀ ਹੁੰਦੀ ਸੀ, ਦੁਕਾਨਾਂ ਵਾਲਿਆਂ ਦਾ ਸਮਾਨ ਬਾਹਰ ਕੱਢ ਕੇ ਸਿੱਟ ਦਿੰਦੇ ਸੀ। ਹੁਣ ਇਹਨਾਂ ਨੇ ਇੱਕ ਬੰਦਾ ਸਾਈਡ ਤੇ ਹੋ ਜਾਂਦਾ, ਫਿਰ ਦੂਜਾ ਆ ਜਾਂਦਾ। ਇਹ ਬੜਾ ਤਕੜਾ ਬਿਜ਼ਨਸ ਆ ਸਾਡੇ ਪਿੰਡ ਦਾ। ਇਹ ਲੋਕ ਜਾਗਣਗੇ ਤਾਂ ਵਧੀਆ ਰਹਿਣਗੇ, ਤੇ ਨਹੀਂ ਤੁਹਾਡੇ ਸਾਹਮਣੇ ਆ, ਇਹਨਾਂ ਨੇ ਹੀ ਲੁੱਟਦੇ ਰਹਿਣਾ।
ਨਹੀਂ, ਪ੍ਰਸ਼ਾਸਨ ਕਹਿੰਦਾ ਅਸੀਂ ਹੁਣ ਸਿਕਿਉਰਿਟੀ ਲੈਣੀ ਹੈ ਤੇ ਕਿਰਾਏ 'ਚ ਵਾਧਾ ਕਰਨਾ ਹੈ। ਦੁਕਾਨਦਾਰ ਕੀ ਕਹਿੰਦੇ ਹਨ?
ਮੈਨੂੰ ਐ ਦੱਸੋ, ਜਿਹੜਾ ਉਦੋਂ 15-15 ਲੱਖ ਰੁਪਏ ਬਿਨਾਂ ਰਸੀਦਾਂ ਤੋਂ ਲੈ ਗਏ, 1 ਲੱਖ 20-20 ਦੀ ਰਸੀਦ ਦੇ ਕੇ, ਉਹ ਸਿਕਿਉਰਟੀਆਂ ਕਿੱਥੇ ਗਈਆਂ? ਕੀ ਸਾਡੇ ਪਿੰਡ ਦਾ ਜਿਹੜਾ ਬੰਦਾ ਰੁਜ਼ਗਾਰ ਕਰਦਾ, ਦੁਕਾਨ ਦਾ ਹੱਕ ਉਹਨੂੰ ਸੀ। ਮੰਨ ਲਓ ਕੋਈ ਨੌਜਵਾਨ, ਸਾਡੇ ਮੇਰੇ ਝੁਨੀਰ ਦੇ ਇੰਨੇ ਨੌਜਵਾਨ ਅਨਇੰਪਲਾਇਮੈਂਟ ਆ, ਉਹਨਾਂ ਨੂੰ ਦੁਕਾਨ ਉਹਨਾਂ ਨੂੰ ਦਿੰਦੇ, ਉਹ ਕਿਰਾਇਆ ਵੀ ਭਰਦੇ, ਆਪਦਾ ਕੰਮ ਵੀ ਤੋਰਦੇ। ਸਾਡੇ ਤਾਂ ਨਸ਼ੇੜੀਆਂ ਦਾ ਤਾਂ ਅੱਡਾ ਬਣਦਾ ਜਾਂਦਾ ਬੱਸ ਸਟੈਂਡ ਕੋਲੇ, ਉਹਦੇ ਬਣੀ ਕਿਸੇ ਦਾ ਧਿਆਨ ਨਹੀਂਗਾ। ਇੱਥੇ ਸਾਡੇ ਕੋਹੜ ਲੱਗ ਗਿਆ ਜਿਹੜੀ ਗੋਲੀ ਦਿੰਦੇ ਨੇ। ਇੱਥੇ ਤੁਸੀਂ ਕਦੋਂ ਆ ਜਾਓ, ਤੁਸੀਂ ਕਦੋਂ ਮਰਜ਼ੀ ਆ ਕੇ ਗੋਲੀਆਂ ਦਵਾਈ, ਕਦੋਂ ਮਰਜ਼ੀ ਆ ਕੇ ਆਹ ਸਿਗਨੇਚਰ ਕਦੋਂ ਲੈ ਲਓ। ਅਸੀਂ ਫੜੇ ਆ, ਕੁੱਟੇ ਆ, ਸਾਡੀਆਂ ਬਹਿਸਾਂ ਪੈਂਦੀਆਂ ਨੇ, ਪਰ ਇਹ ਚੀਜ਼ਾਂ ਦਾ ਧਿਆਨ ਨਹੀਂ। ਜਿਹਦਾ ਧਿਆਨ ਆ ਇੰਨੇ ਦਾਇਰੇ 'ਚ ਆ, ਜਿਹੜਾ ਆਹ 2-4 ਕਿੱਲਿਆਂ ਦੇ ਵਿੱਚ ਇਹਨਾਂ ਨੇ ਆਹ ਪ੍ਰਾਪਰਟੀ ਖੜੀ ਕਰਤੀ।
ਤੇ ਪ੍ਰਸ਼ਾਸਨ ਇੱਕ ਇਹ ਵੀ ਕਹਿ ਰਿਹਾ ਵੀ ਦੁਕਾਨਾਂ ਕਿਸੇ ਦੇ ਨਾਂ ਤੇ ਆ ਤੇ ਬੈਠਾ ਕੋਈ ਹੋਰ ਹੈ।
ਬਿਲਕੁਲ ਬਿਲਕੁਲ, ਇਹ ਦੇਖੋ ਵਿੱਚ ਦੁਕਾਨਾਂ ਦੇ ਵਿੱਚ ਇਹ ਵੀ ਆ, ਜਿਵੇਂ ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਰਿੱਕੀ ਵਰਗੇ ਨੇ ਜਾਂ ਪਾਲਾ ਸੇਠ ਆ, ਇਹਨਾਂ ਦੀਆਂ ਇੱਥੇ ਦੁਕਾਨਾਂ ਸੀਗੀਆਂ, ਇਹਨਾਂ ਨੇ ਉਹੀ ਦੁਕਾਨਾਂ ਆਪਦੀਆਂ ਲੈਤੀਆਂ। ਦੁਕਾਨਾਂ 1.5 ਲੱਖ ਰੁਪਇਆ ਲਾਗਤ ਹੋਈ ਹੈ ਇੱਕ ਦੁਕਾਨ ਬਣਨ ਤੇ, ਵੱਧੋ ਵੱਧ ਕਹਿਣਾ ਮੈਂ, ਇੱਕ ਦੁਕਾਨ ਤੇ ਇੱਕ 20 ਤੇ ਲੈਤਾ 15-15 ਲੱਖ ਰੁਪਇਆ ਗਿਆ। ਜਿਹੜੇ ਕਹਿੰਦੇ ਵੀ ਅਸੀਂ ਨਹੀਂ ਲੈਤਾ, ਚੱਲਣ ਬਾਬੇ ਧਿਆਨ ਦਾਸ ਦੇ ਡੇਰੇ ਤੇ। ਹੁਣ ਉਹ ਖਰਚੇ ਵੱਧ ਗਏ, ਲੁੱਟਣ ਨੂੰ ਕੁਝ ਮਿਲਦਾ ਨਹੀਂ ਸੀ, ਹੁਣ ਇਹ ਦੁਕਾਨਾਂ ਬਣੀ ਫੇਰ ਹੋ ਗਏ।
ਹੁਣ ਜਿਹੜਾ ਇਹ ਜੇ ਨਾ ਵੀਡੀਓ ਮੈਡਮ ਤਾਂ ਕਹਿੰਦੀ ਵੀ ਜਿਹੜੀ ਹੈਗੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਤਾ, ਜੋ ਉਹਨਾਂ ਕੋਲ ਹੁਕਮ ਉਹ ਕਰਾਂਗੇ, ਪਰ ਇਹ ਲੋਕ
ਮੈਂ ਤਾਂ ਤੁਹਾਨੂੰ ਦੱਸਦਾ ਜੀ, ਇੱਥੇ ਜੇ ਇਹ ਸੇਠ ਨਾ ਇਕੱਠੇ ਹੋਏ, ਮੈਂ ਪਹਿਲਾਂ ਹੀ ਬੋਲ ਕੇ ਹਟਿਆ, ਸਾਡੇ ਝੁਨੀਰ ਗੁੰਡਾ ਟੈਕਸ ਲਿਆ ਕਰਨਗੇ ਮਹੀਨੇ ਦੇ ਮਹੀਨੇ ਵੀ 5000 ਰੁਪਏ ਦੇ ਕੇ ਜਾਓ, ਇੱਥੇ ਹਾਜ਼ਰੀ ਲਾ ਕੇ ਜਾ। ਚਲੋ ਇਹ ਤਾਂ ਵਧੀਆ ਇਹਨਾਂ ਨੇ ਏਕਾ ਕੀਤਾ, ਸਾਨੂੰ ਬੁਲਾਇਆ ਸੀ, ਇਹਨਾਂ ਦੇ ਨਾਲ ਖੜੇ ਆ, ਸਾਡੇ ਨਾਲ ਖੜਦੇ ਨੇ, ਖੜਾਂਗੇ। ਤੇ ਕੁਛ ਨਹੀਂਗਾ, ਐਡੇ ਐਡੇ ਘਪਲੇ ਹੋ ਗਏ ਪਿੰਡ ਦੇ, 10 ਕਰੋੜ ਦਾ ਘਪਲਾ ਝੁਨੀਰ ਦੇ ਵਿੱਚ, ਉਹਦਾ ਤਾਂ ਅੱਜ ਤੱਕ ਕੋਈ ਰਿਕਾਰਡ ਮੈਡਮ ਨੇ ਮੰਗਿਆ ਨਹੀਂ, ਉਹਦਾ ਰਿਕਾਰਡ ਤਾਂ ਮੰਗਿਆ ਨਹੀਂ। ਆ ਨਵਾਂ ਨਵਾਂ ਫਰਮਾਨ ਇਹਨਾਂ ਨੂੰ ਸੁਣਾ।
ਝੁਨੀਰ ਪੰਚਾਇਤੀ ਦੁਕਾਨਾਂ ਦਾ, ਪੰਚਾਇਤ ਸਮਿਤੀ ਦੁਕਾਨਾਂ ਦਾ ਇਸ਼ੂ ਸੀਗਾ ਜੀ, ਕੀ ਹੋਇਆ ਸਰ ਉਹਦੇ ਵਿੱਚ?
ਉਸ ਮੁੱਦੇ 'ਤੇ ਫਿਲਹਾਲ ਅੱਜ ਧਰਨਾ ਲੱਗਿਆ ਹੋਇਆ ਸੀ ਅਤੇ ਉਸ ਧਰਨੇ ਨੂੰ ਖੁਲਵਾ ਦਿੱਤਾ ਹੈ ਅਤੇ ਬਾਕੀ ਜੋ ਇਹ ਮੁੱਦਾ ਹੈ ਇਹ ਕੱਲ੍ਹ ਜਾਂ ਮੰਡੇ ਤੱਕ ਇਹਨੂੰ ਸੋਲਵ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਜੋ ਅਧਿਕਾਰੀ ਸੀ ਬੀਡੀਪੀਓ ਮੈਡਮ, ਉਹ ਅੱਜ ਪ੍ਰੈਜ਼ੈਂਟ ਨਹੀਂ ਸੀਗੇ, ਤਾਂ ਕੱਲ੍ਹ ਜਾਂ ਮੰਡੇ ਤੱਕ ਇਹ ਮਸਲੇ ਨੂੰ ਸੁਲਝਾ ਦਿੱਤਾ ਜਾਏਗਾ।
ਕੀ ਸੀਗਾ ਜੀ ਇਸ਼ੂ ਮੇਨ ਉਹਨਾਂ ਦਾ ਕੀ ਸੀਗਾ?
ਮੇਰੇ ਇੱਥੇ 47 ਦੁਕਾਨਾਂ ਹੈ ਜੋ ਕਿ ਬੀਡੀਪੀਓ ਆਫਿਸ ਦੇ ਅੰਡਰ ਆਉਂਦੀਆਂ, ਤਾਂ ਉਹਨਾਂ ਦੇ ਵਿੱਚ ਕੋਈ ਪਹਿਲਾਂ ਐਗਰੀਮੈਂਟ ਹੋਇਆ ਸੀ 5% ਦਾ, ਤਾਂ ਉਹ ਹੁਣ ਮਤਲਬ ਸਰਕਾਰ ਵੱਲੋਂ ਜੋ ਆਇਆ ਸੀ ਕਿ 10% ਵਧਾਉਣਾ ਅਤੇ ਪਲੱਸ 1.5 ਲੱਖ ਉਹਦੀ ਸਿਕਿਉਰਿਟੀ, ਤਾਂ ਉਹ ਸਿਕਿਉਰਿਟੀ ਨੂੰ ਲੈ ਕੇ ਥੋੜ੍ਹਾ ਮਤਲਬ ਮਸਲਾ ਸੀਗਾ, ਜੋ ਧਿਰਾਂ ਸੀਗੀਆਂ ਉਹਨਾਂ 'ਚ ਮਤਲਬ ਥੋੜ੍ਹਾ ਵਿਵਾਦ ਹੋ ਗਿਆ, ਤਾਂ ਉਸ ਦੇ ਕਾਰਨ ਫਿਰ ਉਹਨਾਂ ਨੇ ਅੱਜ ਧਰਨਾ ਲਾਇਆ।